ਕਰੀ ਜੋਰਾਵਰ ਪੁੱਤ। ਸਤਿ ਸ਼੍ਰੀ ਅਕਾਲ ਬੋਲੋ ਸਾਰੇ, ਕਹਿ ਦੇ ਸਾਰਿਆਂ ਨੂੰ। ਕਹੀਂ ਪੁੱਤ। ਇੱਧਰ ਬੋਲ, ਦੇਖੀਂ, ਬਾਬਾ ਜੀ ਕਿੱਥੇ ਹੈ? ਬਾਬਾ ਜੀ ਕਿੱਥੇ? ਬਾਬਾ ਜੀ ਕਿੱਥੇ? ਬਾਬਾ ਜੀ ਕਿੱਥੇ, ਦੱਸ। ਬਾਬਾ ਜੀ ਕਿੱਥੇ ਹੈ? ਨੋਣੇ ਬਾਬਾ ਜੀ ਕਿੱਥੇ ਹੈ? ਆਪਣੇ ਨੋਣੇ ਬਾਬਾ ਜੀ ਕਿੱਥੇ ਹੈ? ਉਹ ਦੇਖੀਂ, ਨੋਣੇ ਬਾਬਾ ਜੀ। ਉਹ ਦੇਖੋ, ਆਪਾਂ ਨਾ ਉਹ ਦੇਖਾਂਗੇ, ਬਾਬਾ ਜੀ ਦਾ ਅੱਜ ਨਾ, ਆ ਦੇਖੀਂ, ਆ ਦੇਖੀਂ, ਦੇਖੀਂ, ਉਹ ਬਾਬਾ ਜੀ ਆ ਗਏ। ਉਹ ਦੇਖ ਲੈ ਪੁੱਤ। ਕਿਵੇਂ? ਰੋਈ ਨਹੀਂ। ਇਹ ਆ ਲੈ। ਓਏ ਤੇਰੀ। ਦੇਖੀਂ ਇੱਧਰ। ਬੋਲ, ਬੋਲ, ਬੋਲ ਤੂੰ। ਹੈਲੋ ਕਰ ਦੇ। ਹੈਲੋ ਕਰੀਂ ਸਾਰਿਆਂ ਨੂੰ। ਹੈਲੋ ਕਰੀਂ। ਹੈਲੋ ਕਰੀਂ। ਫਿਰ ਆਪਾਂ ਉਹ ਕੈਟੀ ਦੇਖਾਂਗੇ, ਕੈਟੀ। ਇਕੱਠੀ ਕਰੇਗੀ। ਹੈਲੋ ਕਰੀਂ। ਬਾਏ ਕਰ ਦੇ ਵਿੱਚ, ਬਾਏ, ਬਾਏ ਕਰ ਦੇ। ਬਾਏ ਕਰ ਦੇ, ਬਾਏ। ਇਹ ਕਿਵੇਂ ਕਰਦਾ ਹੁੰਦਾ? ਲੈ ਲਈ, ਖੜ ਜਾ, ਇੱਕ ਮਿੰਟ ਖੜ ਜਾ। ਤੂੰ ਨਾ ਬਾਏ ਕਰ ਪਹਿਲਾਂ। ਨੋਜੀ ਕਿੱਥੇ ਤੇਰੀ ਨੋਜੀ? ਖੜ ਜਾ, ਖੜ ਜਾ, ਇੱਥੇ ਖੜ੍ਹੀ। ਉਹ ਖੜ ਜਾ ਪੁੱਤ, ਉੱਤੇ ਡਿੱਗ ਜਾਏਗਾ ਇਹਦੇ ਕਿਹਾ। ਨੋਜੀ ਦੱਸ ਕਿੱਥੇ ਸਾਰਿਆਂ ਨੂੰ। ਨੋਜੀ ਦੱਸੀਂ। ਨੋਜੀ ਕਿੱਥੇ ਹੈ? ਹੱਸੀਂ, ਹੱਸ ਕੇ ਦਿਖਾਈਂ। ਆ ਜਾ। ਲਓ ਜੀ, ਜੋਰਾਵਰ ਸਿੰਘ ਗੁੱਸੇ ਹੋ ਕੇ ਚਲਾ ਗਿਆ। ਜੋਰਾਵਰ ਸਿੰਘ ਜੀ, ਆ ਜਾਓ। ਆ ਦੇਖੋ, ਆ ਜਾਓ ਜੀ, ਆ ਜਾਓ। ਪਕੜੇ ਗਏ ਜੋਰਾਵਰ ਸਿੰਘ ਜੀ। ਹਾਂ, ਇੱਧਰ ਦੇਖੋ ਜੋਰਾਵਰ ਸਿੰਘ ਜੀ। ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਕਿੱਥੇ ਜੋਰਾਵਰ ਓਏ? ਬਾਬਾ ਜੀ ਕਿੱਥੇ ਹੈ? ਬਾਬਾ ਜੀ ਕਿੱਥੇ ਹੈ? ਦੇਖੀਂ, ਦੇਖੀਂ। ਇਹ ਆ ਗਿਆ ਜੋਰਾਵਰ, ਆ ਗਿਆ ਜੋਰਾਵਰ, ਆ ਗਿਆ ਜੋਰਾਵਰ। ਜੋਰਾਵਰ। ਆ ਜਾ ਪੁੱਤ। ਇੱਧਰ ਦੇਖੀਂ, ਇੱਧਰ।
ਇੱਧਰ ਬਹਿ ਜਾ, ਇਹ ਆ ਲੈ, ਆਪਾਂ ਉਹ ਕੈਟੀ ਲਾਉਣਾ, ਕੈਟੀ। ਕੈਟੀ ਦੇਖੀ, ਸਾਰਿਆਂ ਨੂੰ ਕਹੀਂ ਸਤਿ ਸ਼੍ਰੀ ਅਕਾਲ। ਆ ਦੇਖੀ ਪਹਿਲਾਂ, ਜੂੜੀ ਕਿੱਥੇ ਤੇਰੀ ਦੱਸ, ਜੂੜੀ ਕਿੱਥੇ ਤੇਰੀ? ਸਾਰਿਆਂ ਨੂੰ ਦੱਸੀ, ਹੈਲੋ ਕਰਦੇ ਸਾਰਿਆਂ ਨੂੰ। ਤੇਰੀ ਨੋਜੀ ਕਿੱਥੇ ਬੇਟੇ ਦੱਸੀ? ਨੋਜੀ ਕਿੱਥੇ ਹੈ? ਨੋਜੀ ਕਿੱਥੇ ਹੈ? ਨੋਜੀ ਦੱਸੀ ਕਿੱਥੇ ਹੈ? ਕਲੈਪਿੰਗ ਕਰੀਂ, ਕਲੈਪਿੰਗ। <laughs> ਨੋਣਾ ਪੁੱਤ। ਇਹ ਜੋਰਾਵਰ ਸਿੰਘ ਜੀ ਸਕੂਲ ਜਾਇਆ ਕਿ ਨਹੀਂ ਪੁੱਤ? ਜੋਰਾਵਰ ਸਿੰਘ ਜੀ, ਜੋਰਾਵਰ ਸਿੰਘ ਜੀ, ਇੱਧਰ ਦਿਖਾਓ। ਜੋਰਾਵਰ, ਇੱਧਰ ਦੇਖੀਂ। ਆ ਜਾ ਮੇਰੇ ਮੁੰਨੇ, ਆ ਜਾ ਮੇਰੇ ਮੁੰਨੇ, ਆ ਜਾ। ਜੋਰਾਵਰ ਸਿੰਘ ਜੀ ਆ ਗਏ। ਸਤਿ ਸ਼੍ਰੀ ਅਕਾਲ ਕਰਦੇ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਬੋਲਦੇ ਜੋਰਾਵਰ।